ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ ਸਾਹਮਣੇ ਆਈ ਹੈ, ਖਾਸ ਕਰਕੇ ਬੀਬੀਆਂ ਲਈ। ਜਿਹੜੀਆਂ ਬੀਬੀਆਂ ਆਧਾਰ ਕਾਰਡ ਨਾਲ ਜਿਹੜਾ ਬੱਸਾਂ ਵਿੱਚ ਮੁਫਤ ਸਫ਼ਰ ਕਰਦੀਆਂ ਨੇ, ਉਹ ਇਹ ਖਬਰ ਧਿਆਨ ਨਾਲ ਸੁਣ ਲੈਣ। ਤਾਂ ਦੱਸ ਦਿੰਦੇ ਹਾਂ ਕਿ ਸਰਕਾਰ ਨੇ ਡੀਟੀਸੀ ਬੱਸਾਂ ਵਿੱਚ ਔਰਤਾਂ ਦੀ ਯਾਤਰਾ ਨਾਲ ਸੰਬੰਧਿਤ ਇੱਕ ਵੱਡਾ ਐਲਾਨ ਕੀਤਾ। ਹੁਣ ਸਿਰਫ ਦਿੱਲੀ ਦੀਆਂ ਔਰਤਾਂ ਨੂੰ ਡੀਟੀਸੀ ਬੱਸਾਂ ਵਿੱਚ ਮੁਫਤ ਯਾਤਰਾ ਦਾ ਲਾਭ ਮਿਲੇਗਾ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਕਿਹਾ ਕਿ ਜਲਦੀ ਹੀ ਦਿੱਲੀ ਦੀਆਂ ਔਰਤਾਂ ਲਈ ਬੱਸਾਂ ਵਿੱਚ ਮੁਫਤ ਯਾਤਰਾ ਲਈ ਗੁਲਾਬੀ ਟਿਕਟਾਂ ਦੀ ਥਾਂ ਤੇ ਗੁਲਾਬੀ ਪਾਸ ਸ਼ੁਰੂ ਕੀਤੇ ਜਾਣਗੇ, ਪਰ ਇਹ ਮੁਫਤ ਯਾਤਰਾ ਸਿਰਫ ਦਿੱਲੀ ਦੀਆਂ ਔਰਤਾਂ ਲਈ ਹੋਵੇਗੀ। ਨੰਦਨਗਰੀ ਦੀ ਗੱਲ ਕਰੀਏ ਤਾਂ ਡਿਪੂ ਵਿਖੇ ਆਟੋਮੈਟਿਕ ਟੈਸਟਿੰਗ ਸਟੇਸ਼ਨ ਦਾ ਉਦਘਾਟਨ ਕਰਦੇ ਹੋਏ ਮੁੱਖ ਮੰਤਰੀ ਰੇਖਾ ਗੁਪਤਾ ਨੇ ਕਿਹਾ ਕਿ ਡੀਟੀਸੀ ਨੂੰ 65,000 ਕਰੋੜ ਰੁਪਏ ਦੇ ਨੁਕਸਾਨ ਤੋਂ ਬਚਾਇਆ ਜਾਵੇਗਾ। ਉਹਨਾਂ ਨੇ ਦੱਸਿਆ ਕਿ ਆਈਆਈਟੀ ਦੀ ਮਦਦ ਨਾਲ ਬੱਸ ਰੂਟ ਤਿਆਰ ਕੀਤੇ ਜਾ ਰਹੇ ਨੇ। ਅਸੀਂ ਦਿੱਲੀ ਦੀਆਂ ਭੈਣਾਂ ਲਈ ਡੀਟੀਸੀ ਬੱਸਾਂ ਵਿੱਚ ਗੁਲਾਬੀ ਟਿਕਟ ਦੀ ਥਾਂ ਤੇ ਗੁਲਾਬੀ ਕਾਰਡ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਆ। ਅਸੀਂ ਪੋਲਿਊਸ਼ਨ ਘਟਾਵਾਂਗੇ, ਅਸੀਂ ਯਮੁਨਾ ਨੂੰ ਸਾਫ਼ ਕਰਾਂਗੇ, ਅਸੀਂ ਬੁਨਿਆਦੀ ਢਾਂਚਾ ਵਿਕਸਿਤ ਕਰਾਂਗੇ ਅਤੇ ਦਿੱਲੀ ਵਾਸੀਆਂ ਨੂੰ ਸਾਰੀਆਂ ਸੁੱਖ ਸਹੂਲਤਾਂ ਪ੍ਰਦਾਨ ਕਰਾਂਗੇ, ਇਹ ਮੰਤਰੀ ਦਾ ਕਹਿਣਾ ਹੈ। ਅੱਗੇ ਮੁੱਖ ਮੰਤਰੀ ਰੇਖਾ ਗੁਪਤਾ ਨੇ ਡਿਜੀਟਲ ਮੀਡੀਆ ਪਲੇਟਫਾਰਮ ਤੇ ਇੱਕ ਪੋਸਟ ਵਿੱਚ ਕਿਹਾ ਕਿ ਦਿੱਲੀ ਦਾ ਪਹਿਲਾ ਆਟੋਮੈਟਿਕ ਟੈਸਟਿੰਗ ਸਟੇਸ਼ਨ ਨੰਦ ਨਗਰੀ ਡੀਟੀਸੀ ਡਿਪੂ ਵਿਖੇ 10 ਕਰੋੜ ਰੁਪਏ ਦੀ ਲਾਗਤ ਨਾਲ ਵਿਕਸਿਤ ਕੀਤਾ ਜਾਵੇਗਾ। ਚਾਰ ਲੇਨ ਪ੍ਰਣਾਲੀ ਤੇ ਆਧਾਰਿਤ ਆਟੋਮੈਟਿਕ ਟੈਸਟਿੰਗ ਸਟੇਸ਼ਨ ਹਰ ਸਾਲ ਜਿਹੜਾ 72,000 ਵਾਹਨਾਂ ਦੀ ਡਿਜੀਟਲ ਜਾਂਚ ਕਰਨ ਦੇ ਯੋਗ ਹੋਵੇਗਾ। ਮੁੱਖ ਮੰਤਰੀ ਨੇ ਕਿਹਾ ਕਿ ਇਹ ਪੂਰੀ ਤਰ੍ਹਾਂ ਆਟੋਮੇਟਿਡ ਹੋਵੇਗਾ। ਇਹ ਟਰਾਂਸ ਯਮੁਨਾ ਖੇਤਰ ਦੇ ਲੱਖਾਂ ਡਰਾਈਵਰਾਂ ਨੂੰ ਸਹੂਲਤ ਤੇ ਰਾਹਤ ਪ੍ਰਦਾਨ ਕਰੇਗਾ। ਜਲਦੀ ਹੀ ਦੱਖਣ ਪੂਰਬੀ ਦਿੱਲੀ ਦੇ ਟੇਕਖੰਡ ਡਿਪੂ ਵਿਖੇ ਇੱਕ ਹੋਰ ਆਟੋਮੈਟਿਕ ਟੈਸਟਿੰਗ ਸਟੇਸ਼ਨ ਸੈਂਟਰਾਂ ਦਾ ਨੀਂਹ ਪੱਥਰ ਵੀ ਰੱਖਿਆ ਜਾਵੇਗਾ। ਇੱਕ ਹੋਰ ਪੋਸਟ ਵਿੱਚ ਉਹਨਾਂ ਨੇ ਲਿਖਿਆ, ਦਿੱਲੀ ਦੇ ਵਿਕਾਸ ਨੂੰ ਤੇਜ਼ ਕਰਨ ਵਾਲੀ ਇਤਿਹਾਸਕ ਪਹਿਲੀ SASCI ਯੋਜਨਾ ਲਈ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦਾ ਧੰਨਵਾਦ ਤੇ ਵਧਾਈਆਂ ਦਿੱਤੀਆਂ। ਉਹਨਾਂ ਨੇ ਅੱਗੇ ਇਹ ਵੀ ਲਿਖਿਆ ਕਿ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦੁਆਰਾ SASCI ਯੋਜਨਾ ਤਹਿਤ ਦਿੱਲੀ ਨੂੰ 600 ਕਰੋੜ ਦੀ ਵਿੱਤੀ ਸਹਾਇਤਾ ਮਨਜ਼ੂਰ ਕੀਤੀ ਗਈ ਆ। ਇਹ ਸਿਰਫ ਵਿੱਤੀ ਸਹਾਇਤਾ ਹੀ ਨਹੀਂ, ਸਗੋਂ ਦਿੱਲੀ ਦੇ ਨਾਗਰਿਕਾਂ ਪ੍ਰਤੀ ਕੇਂਦਰ ਸਰਕਾਰ ਦੀ ਵਚਨਬੱਧਤਾ, ਸੰਵੇਦਨਸ਼ੀਲਤਾ ਤੇ ਦ੍ਰਿਸ਼ਟੀ ਦਾ ਪ੍ਰਤੀਕ ਆ। ਮੁੱਖ ਮੰਤਰੀ ਰੇਖਾ ਗੁਪਤਾ ਨੇ ਕਿਹਾ ਕਿ ਇਹ ਪੈਸਾ ਦਿੱਲੀ ਵਿੱਚ ਟ੍ਰੈਫਿਕ ਪ੍ਰਬੰਧਨ, ਡਰੇਨੇਜ, ਸੂਰਜੀ ਤੇ ਹਰੀ ਊਰਜਾ, ਠੋਸ ਰਹਿੰਦ ਖੂੰਹਦ ਪ੍ਰਬੰਧਨ ਵਰਗੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਏਗਾ, ਜਿਸ ਨਾਲ ਸ਼ਹਿਰੀ ਜੀਵਨ ਦੀ ਗੁਣਵੱਤਾ ਵਿੱਚ ਅਰਥਪੂਰਨ ਤੇ ਸਥਾਈ ਬਦਲਾਅ ਆਵੇਗਾ। ਇਸ ਸਹਾਇਤਾ ਦਿੱਲੀ ਨੂੰ ਸਿਰਫ ਇੱਕ ਰਾਜਧਾਨੀ ਵਜੋਂ ਹੀ ਨਹੀਂ, ਸਗੋਂ ਵਿਕਸਿਤ ਭਾਰਤ ਦੇ ਅਨੁਸਾਰ ਇੱਕ ਗਲੋਬਲ ਸਮਾਰਟ ਸਿਟੀ ਵਜੋਂ ਆਕਾਰ ਦੇਵੇਗੀ।